ਟੈਟ ਪ੍ਰੀਖਿਆਵਾਂ ਦੀ ਤਿਆਰੀ ਕਰ ਰਹੇ ਸਾਥੀਆਂ ਲਈ ਬਹੁਤ ਜ਼ਰੂਰੀ ਵੀਡੀਓ। ਲੈਵ ਵਾਈਗੋਟਸਕੀ ਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ। ਇਸ ਤੋਂ ਰਿਲੇਟਡ ਕੁਝ ਟਰਮਸ ਨੇ Z P D, scaffolding, M K O। Z P D the full form zone of proximal development, M K O the full form more knowledgeable other, scaffolding temporary help। ਜੇਕਰ ਆਪਾਂ ਲੈਵ ਵਾਈਗੋਟਸਕੀ ਦੀ ਗੱਲ ਕਰੀਏ, ਇਹਨਾਂ ਦੁਆਰਾ ਸੋਸ਼ੀਓ ਕਲਚਰਲ ਥਿਊਰੀ ਦਿੱਤੀ ਗਈ ਹੈ। ਇਹਨਾਂ ਨੇ ਗੱਲ ਕੀਤੀ ਹੈ ਸੋਸ਼ਲ ਇੰਟਰੈਕਸ਼ਨ ਦੀ, ਪਰ ਅੱਜ ਦੀ ਇਸ ਵੀਡੀਓ ਵਿੱਚ ਆਪਾਂ Z P D, scaffolding and M K O terms ਨੂੰ ਸਮਝਣ ਜਾ ਰਹੇ ਹਾਂ, ਕਿਉਂਕਿ ਇਸ ਟੌਪਿਕ ਤੋਂ ਇੱਕ ਪ੍ਰਸ਼ਨ ਜ਼ਰੂਰ ਦੇਖਣ ਨੂੰ ਮਿਲਦਾ ਹੈ। ਤੁਹਾਨੂੰ ਸਮਝਾਉਣ ਦੇ ਲਈ ਇੱਕ ਇਮੇਜ ਜਨਰੇਟ ਕੀਤੀ ਗਈ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਬੱਚਾ ਕੱਲਾ ਹੀ ਕੁਝ ਕਰ ਰਿਹਾ, ਕੁਝ ਪਜ਼ਲਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਹੜੇ ਕਿ ਇਹਦੀ ਯੋਗਤਾ ਹੈ। ਕਰੰਟ ਐਬਿਲਿਟੀ ਦੀ ਗੱਲ ਕਰਦੇ ਹਾਂ ਤੇ ਇਹ ਬੱਚਾ ਕੱਲਾ ਪਜ਼ਲ ਨੂੰ ਸੋਲਵ ਨਹੀਂ ਕਰ ਪਾ ਰਿਹਾ। ਜਦੋਂ ਇਹਨੂੰ ਥੋੜੀ ਜਿਹੀ ਹੈਲਪ ਮਿਲ ਜਾਂਦੀ ਹੈ ਇਹਨਾਂ ਦੇ ਟੀਚਰ ਤੋਂ, ਤਾਂ ਉਹ ਬੱਚਾ ਖੁਸ਼ੀ-ਖੁਸ਼ੀ ਉਸ ਪਜ਼ਲ ਨੂੰ ਸੋਲਵ ਕਰ ਦਿੰਦਾ ਹੈ। ਜਦੋਂ ਗੱਲ ਆਉਂਦੀ ਹੈ ਥਰਡ ਤੇ, ਬੱਚੇ ਨੇ ਹੁਣ ਉਸ ਪਜ਼ਲ ਨੂੰ ਸੋਲਵ ਕਰਨਾ ਸਿੱਖ ਲਿਆ ਹੈ। ਹੁਣ ਤੁਸੀਂ ਇਹਨਾਂ ਟਰਮਸ ਨੂੰ ਧਿਆਨ ਨਾਲ ਸਮਝ ਲਿਓ। ਸਕੈਫੋਲਡਿੰਗ ਆਪਾਂ ਉਹਨੂੰ ਕਹਿ ਰਹੇ ਹਾਂ ਜਿਹੜੀ ਹੈਲਪ ਦਿੱਤੀ ਗਈ ਹੈ ਇਹਨਾਂ ਮੈਡਮ ਦੁਆਰਾ। ਬੱਚਾ ਪਹਿਲਾਂ ਜਿਹੜਾ ਕੰਮ ਨਹੀਂ ਕਰ ਪਾ ਰਿਹਾ ਸੀ ਤੇ ਜਿਹੜਾ ਕੰਮ ਕਰ ਪਾ ਰਿਹਾ, ਇਹਦੇ ਵਿੱਚ ਜਿਹੜਾ ਤੁਹਾਨੂੰ ਫਰਕ ਦੇਖਣ ਨੂੰ ਮਿਲ ਰਿਹਾ, ਇਹਨੂੰ ਤੁਸੀਂ Z P D ਕਹਿੰਦੇ ਹੋ। ਜਾਂ ਤੁਸੀਂ ਐਵੇਂ ਸਮਝ ਸਕਦੇ ਹੋ ਕਿ ਬੱਚਾ ਪਹਿਲਾਂ ਕੱਲਾ ਉਹ ਕੰਮ ਨਹੀਂ ਕਰ ਪਾ ਰਿਹਾ ਸੀ, ਬਟ ਹੈਲਪ ਨਾਲ ਜਿਹੜਾ ਬੱਚੇ ਨੇ ਕੰਮ ਕਰ ਦਿੱਤਾ, ਇਸ ਚੀਜ਼ ਨੂੰ ਤੁਸੀਂ Z P D, zone of proximal development ਕਹਿੰਦੇ ਹੋ। ਐਂਡ ਇਹਦੇ ਵਿੱਚ ਇੱਕ ਟਰਮ ਆਉਂਦੀ ਹੈ ਜੀ M K O, ਜਿਹਨੂੰ ਤੁਸੀਂ ਮੋਰ ਨੌਲੇਜੇਬਲ ਅਦਰ ਕਹਿੰਦੇ ਹੋ। M K O ਨੂੰ ਯਾਦ ਕਰ ਲੈਣਾ ਆ। ਇਹ ਤੁਹਾਡੇ ਟੀਚਰ ਹੋ ਸਕਦੇ ਆ, ਤੁਹਾਡੇ ਪੇਰੈਂਟਸ ਹੋ ਸਕਦੇ ਆ, ਜਿਹੜੇ ਕਿ ਤੁਹਾਨੂੰ ਉਸ ਕੰਮ ਨੂੰ ਕਰਨ ਦੇ ਵਿੱਚ ਹੈਲਪ ਕਰ ਰਹੇ ਆ। ਐਂਡ ਜਿਹੜੀ ਟੈਂਪਰੇਰੀ ਹੈਲਪ ਦਿੱਤੀ ਜਾ ਰਹੀ ਹੈ, ਉਹਨੂੰ ਤੁਸੀਂ ਸਕੈਫੋਲਡਿੰਗ ਦਾ ਨਾਮ ਦਿੰਦੇ ਹੋ। ਪ੍ਰੀਖਿਆਵਾਂ ਵਿੱਚ ਸਿੱਧਾ ਪ੍ਰਸ਼ਨ ਪੁੱਛਿਆ ਹੋਊਗਾ ਕਿ ਜਿਹੜੀ ਟੈਂਪਰੇਰੀ ਹੈਲਪ ਦਿੱਤੀ ਜਾਂਦੀ ਹੈ, ਉਹਨੂੰ ਤੁਸੀਂ ਕੀ ਕਹਿੰਦੇ ਹੋ? ਉਹਨੂੰ ਆਪਾਂ ਸਕੈਫੋਲਡਿੰਗ ਕਹਿੰਦੇ ਹਾਂ। ਪਹਿਲਾਂ ਬੱਚਾ ਜਿਹੜਾ ਕੰਮ ਨਹੀਂ ਕਰ ਪਾ ਰਿਹਾ ਸੀ ਤੇ ਹੁਣ ਜਿਹੜਾ ਕੰਮ ਕਰ ਪਾ ਰਿਹਾ, ਇਹਦੇ ਵਿੱਚ ਜਿਹੜਾ ਤੁਹਾਨੂੰ ਫਰਕ ਦੇਖਣ ਨੂੰ ਮਿਲਦਾ ਹੈ, ਇਹਨੂੰ ਤੁਸੀਂ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਦਾ ਨਾਮ ਦਿੰਦੇ ਹੋ। ਐਂਡ ਦੋਸਤੋ, ਲੈਵ ਵਾਈਗੋਟਸਕੀ ਨੇ ਸੋਸ਼ਲ ਲਰਨਿੰਗ ਦੀ ਗੱਲ ਕੀਤੀ ਹੈ, ਸੋਸ਼ਲ ਇੰਟਰੈਕਸ਼ਨ ਦੀ ਗੱਲ ਕੀਤੀ ਹੈ। ਹੋ ਸਕਦਾ ਇਸ ਤੋਂ ਰਿਲੇਟਡ ਪ੍ਰਸ਼ਨ ਵੀ ਤੁਹਾਨੂੰ ਐਗਜ਼ਾਮ ਵਿੱਚ ਦੇਖਣ ਨੂੰ ਮਿਲੇ। ਛੋਟੀ ਜਿਹੀ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜਰੂਰ ਸ਼ੇਅਰ ਕਰਿਓ। Thank you so much for watching. God bless you all.